ਟ੍ਰੇਨਿੰਗ ਚੱਲ ਰਹੀ ਹੈ। ਉਹਨੂੰ ਮਨਾ ਰਿਹਾ ਵੀ ਮੈਨੂੰ ਝੂਟਾ ਦੇ ਦੇ। ਕੋਈ ਕੰਡਿਆਲਾ ਨਹੀਂ ਪਾਇਆ, ਕੋਈ ਲੈਣਾ ਨਹੀਂ ਦੇਣਾ ਨਹੀਂ, ਉਹਨੂੰ ਮਨਾ ਰਿਹਾ, ਕਹਿੰਦਾ ਮੈਨੂੰ ਝੂਟਾ ਦੇ ਦੇ। ਬਹਿ ਗਿਆ, ਬਹਿ ਗਿਆ, ਬਹਿ ਗਿਆ। ਹੁਣ ਇਹਨੂੰ ਮੋੜੇਗਾ ਕਿਵੇਂ? ਮੋੜੇਗਾ ਕਿਵੇਂ? ਜੁਗਣੀ ਦੰਦੀ, ਜੁਗਣੀ ਦੰਦੀ ਵੱਢਦੀ ਆ। ਕਿੱਡਾ ਪੰਗਾ ਪਿਆ, ਕਿੱਡਾ ਪੰਗਾ ਪਿਆ। ਚੱਲ ਲਿਆ ਇਹਨੂੰ ਇੱਧਰ, ਲਿਆ, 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 ਚੱਲ। ਚੱਲ, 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 ਉੱਧਰ ਨੂੰ ਲੈ ਕੇ ਜਾ। ਚੱਲ, ਇਹਨੂੰ ਕਹਿ ਘਰੇ ਚੱਲ ਗਏ, ਚੱਲ। ਇਹਨੂੰ ਐਂ ਕਹਿ ਘਰੇ, ਇਹਨੂੰ ਕਹਿ ਘਰੇ ਚੱਲ, ਚੱਲ। ਭੱਜ ਲਿਆ। ਉਧਰੋਂ ਵਾਪਸ ਲਿਆਈਂ। ਵਾਪਸ ਲਿਆ, ਵਾਪਸ ਲਿਆ, ਮੋੜ ਲਿਆ, ਮੋੜ ਲਿਆ, ਮੁੜ ਆਊ, ਮੁੜ ਆਊ। ਜੇ ਤਾਂ ਤੇਰੇ 'ਚ ਹੋਇਆ ਕਣ ਤਾਂ ਮੋੜ ਲਿਆ, ਮੋੜ ਲਿਆ, ਮੋੜ ਲਿਆ। ਮੋੜ ਲੈ, ਇੱਕ ਪਾਸੇ ਨੂੰ ਖਿੱਚ ਲਾ। ਆ ਜੂਗੀ, ਸਿਆਣੀ ਆ, ਆ ਜੂ। ਆਹ ਸੇ ਆ ਗਈ, ਆ ਗਈ। ਮਾਰ ਅੱਡੀ ਮਾਰ, ਹਾਂ। ਚੱਕ ਦੇ ਇੱਥੋਂ, ਚੱਕ ਦੇ, ਜਿਉਣਾ ਮੋੜ ਬਣ ਜਾ। ਚੱਕ ਦੇ, ਚੱਕ ਦੇ, ਚੱਕ ਦੇ, ਜਿਉਣਾ ਮੋੜ ਬਣ ਜਾ। ਹਟ। ਚੱਕ ਦੇ, ਚੱਕ ਦੇ, ਇੱਥੋਂ ਚੱਕ ਦੇ। ਨਹੀਂ ਵੱਜਦੀ। ਸਿਰਾ ਯਾਰ, ਇਹਦਾ ਸਿਰਾ ਹੋ ਗਿਆ। ਇੱਧਰ ਨੂੰ ਚੱਕ ਦੇ, ਇੱਧਰ ਨੂੰ ਚੱਕ ਦੇ, ਇੱਧਰ ਨੂੰ ਚੱਕ ਦੇ। ਮੋੜ ਲਿਆ, ਮੋੜ ਲਿਆ, ਚੱਕ ਦੇ, ਸਿੱਧੀ ਕਰ ਦੇ, ਸਿੱਧੀ ਕਰ ਦੇ। ਥੋੜ੍ਹਾ ਜਿਹਾ ਕੰਟਰੋਲ ਘੱਟ ਮੰਨਦੀ ਆ, ਫੇਰ ਵੀ ਠੀਕ ਮੰਨ ਤੂੰ। ਇੱਕ ਜੁਗਣੀ ਡਿੱਕਾ ਲਾਉਂਦੀ ਆ। ਲਿਆ, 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 ਜੁਗਣੀ ਦੇ ਪਿਛਲੇ ਪਾਸੇ ਦੀ ਕੱਢ ਲਿਆ, ਇੱਧਰ ਨੂੰ ਲਿਆ। ਆ ਜਾ, ਇੱਧਰ ਨੂੰ ਆ ਜਾ, ਕੈਲੀ ਆ ਜਾ। ਤੇਰੇ ਨਾਲ ਲੜਦੀ ਆ ਉਹ ਵੀ, ਇਹ ਤੇ ਕਾਹਤੋਂ ਬੈਠਾ। ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਲਿਆ। ਇੱਥੇ ਆ ਕੇ ਉੱਤਰ ਜੀਂ, ਆ ਜਾ, ਇੱਧਰ ਲਿਆ। ਚੱਲ। ਭਜਾ ਦੇ ਇੱਥੋਂ। ਚੱਕ ਦੇ ਇੱਥੋਂ। ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚਕਾ ਦੇ ਛਾਲ। ਹਟ। ਕੁੱਕੂ ਆ ਗਿਆ ਮਗਰ, ਕੁੱਕੂ ਆ ਗਿਆ ਮਗਰ। ਉੱਤਰ ਜੀਂ, ਸੱਟ ਮਰਾ ਦੂ ਤੇਰੇ, ਕੁੱਕੂ ਮਰਾ ਦੂਗਾ ਸੱਟ।
ਚੱਲ ਦਵਾ ਦੇ ਪੰਜ ਸੱਤ ਗੇੜੇ ਯਾਰ, ਇੰਨੇ ਨਾਲ ਚੱਲ ਗੇੜਾ ਦੇ ਲੈਣਗੀਆਂ ਇਹ। ਹੁਣ ਤੇਰੇ ਲੀੜੇ ਤਾਂ ਖਰਾਬ ਹੋਏ ਹੀ ਆ। ਇੰਨੇ ਨਾਲ ਯਾਰ ਭੱਜ ਲੈਣਗੀਆਂ, ਹੋਰ ਕੀ ਹੈ। ਦੇਖੋ, ਦੇਖੋ, ਬਿਨਾਂ ਕੰਡਿਆਲੇ ਤੋਂ, ਬਿਨਾਂ ਕੰਡਿਆਲੇ ਤੋਂ ਟ੍ਰੇਨਿੰਗ ਚੱਲ ਰਹੀ ਹੈ ਘੋੜੀ ਦੀ, ਘੋੜੀ ਨੂੰ ਕੰਟਰੋਲ ਕਰਨ ਦੀ। ਇੱਕ ਘੋੜੀ ਨਹੀਂ, ਦੋ ਘੋੜੀਆਂ ਕੰਟਰੋਲ ਹੋ ਰਹੀਆਂ ਬਿਨਾਂ ਕੰਡਿਆਲੇ ਤੋਂ। ਐਂ ਘੋੜਿਆਂ ਵਾਲਿਆਂ ਦੇ ਜਵਾਕ ਦਲੇਰ ਹੋ ਜਾਂਦੇ। ਕੁੱਕੂ ਤੇਰੀ ਮੰਮੋ, ਕੁੱਕੂ ਤੇਰੀ ਮੰਮੋ ਕਿੱਧਰ ਗਈ?
ਇੱਧਰ ਜਾ।
ਤੇਰੇ ਨਹੀਂ ਵੱਢਦੀ ਦੰਦੀ ਹਨਾ, ਆਪਦੀ ਮਾਂ ਦੇ ਹੀ ਵੱਢਦੀ ਐ।
ਭੱਜ ਤੂੰ ਵੀ ਨਾਲ।
ਇਹਨਾਂ ਨਾਲ ਯਾਰ ਇਹਦਾ ਮਾੜਾ ਜਿਹਾ ਜ਼ੋਰ ਲੱਗ ਜੂ, ਹੋਰ ਕੀ ਹੈ।